ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਮੇਲੇ ਦਾ ਸੈਕਿੰਡ ਡੇ ਤੇ ਅਸੀਂ ਅੱਜ ਸਾਰੀ ਫੈਮਿਲੀ ਮੇਲੇ ਤੇ ਜਾ ਰਹੇ ਹਾਂ। ਇੱਥੇ ਖੁਸ਼ ਦੀ ਭੂਆ ਖੁਸ਼ ਦੇ ਪਟਕਾ ਬੰਨ੍ਹ ਰਹੀ ਹੈ ਤੇ ਇਹ ਇਹਨਾਂ ਦਾ ਬੇਟਾ, ਮੀਨਜ਼ ਕਿ ਮੇਰਾ ਭਾਂਜਾ।
ਇੱਕੋ ਜਿਹੇ ਲੱਗਦੇ ਦੋਨੇ ਕੱਪੜਿਆਂ ਨਾਲ ਸੇਮ ਹੀ ਕਲਰ ਆ ਵਿੱਚ ਨਾ।
ਤੇ ਚਲੋ ਅੱਜ ਸਾਰੇ ਜਾ ਰਹੇ ਹਾਂ ਮੇਲੇ ਤੇ, ਦਿਖਾਉਂਦੇ ਹਾਂ ਤੁਹਾਨੂੰ।
ਉਹ ਭਾਈ ਇੰਨਾ ਵੱਡਾ ਕੀ ਚੱਕੀ ਜਾਂਦਾ ਓਏ ਮੋਟਰਸਾਈਕਲ। ਚੱਲ ਪਿਆ ਖੁਸ਼ੂਆ? ਹਾਂ, ਚੱਲ ਪਿਆ।
ਨਹੀਂ, ਮੈਂ ਤਾਂ ਬੰਦ ਹੀ ਕਰਤਾ, ਚੱਲਦਾ ਨਹੀਂ ਸੀ।
ਚਲੋ ਜੀ, ਆਪਾਂ ਪਹੁੰਚ ਗਏ ਹਾਂ ਮੇਲੇ ਤੇ, ਤੇ ਬੱਚੇ ਇੱਥੋਂ ਕਰ ਰਹੇ ਨੇ ਸ਼ਾਪਿੰਗ, ਮੇਲੇ ਤੋਂ ਲੈ ਰਹੇ ਨੇ ਆਪਣੀਆਂ ਖੇਡਾਂ ਵਗੈਰਾ।
ਆਉਂਦੇ ਤਾਂ ਮੇਲਾ ਵੇਖਣ
ਚਲੋ ਜੀ, ਇੱਥੇ ਅਸੀਂ ਪਹਿਲਾਂ ਗੁਰਦੁਆਰੇ ਪਹੁੰਚ ਗਏ, ਗੁਰਦੁਆਰੇ ਮੱਥਾ ਟੇਕਿਆ ਤੇ ਇੱਥੇ ਬਾਅਦ 'ਚੋਂ ਤਲਾਬ 'ਤੇ ਚਲੇ ਗਏ। ਇੱਥੇ ਮੂੰਹ ਹੱਥ ਵਗੈਰਾ ਧੋਤਾ ਤੇ ਚਲੋ ਜੀ, ਹੁਣ ਅਸੀਂ ਬਾਬਾ ਕਾਲੂ ਨਾਥ ਦੀ ਜੋ ਮੇਨ ਸਥਾਨ ਬਣਿਆ ਹੋਇਆ, ਬਲਿੰਦ ਕਹਿੰਦੇ ਆ ਜਿਸ ਨੂੰ, ਉੱਥੇ ਮੱਥਾ ਟੇਕ ਰਹੇ ਹਾਂ। ਤੇ ਚਲੋ ਅਸੀਂ ਚੱਲਦੇ ਹਾਂ ਉੱਪਰ ਤੇ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਇਹ ਬਹੁਤ ਉੱਚੀ ਉੱਚੀ ਜਗ੍ਹਾ ਬਣਾਈ ਹੋਈ ਹੈ ਤੇ ਇੱਥੇ ਹਰ ਇੱਕ ਮਨੋਕਾਮਨਾ ਜੋ ਕਿ ਪੂਰੀ ਹੁੰਦੀ ਹੈ। ਬਹੁਤ ਭਾਰੀ ਮੇਲਾ ਲੱਗਿਆ ਹੋਇਆ ਸੀਗਾ, ਬਹੁਤ ਜ਼ਿਆਦਾ ਭੀੜ ਸੀਗੀ। ਤੇ ਦੇਖੋ ਜੀ।
ਹਾਏ ਟੇਕਣਾ ਬਈ, ਹਵਾ ਚੱਲਦੀ ਆ।
ਕੋਈ ਨੀ, ਇਹ ਕਿਹੜਾ ਭਾਰ ਆ, ਕੋਈ ਨਾ। ਬਿਜਲੀ ਤਾਂ ਕੱਢਣੀ।
ਚਲੋ ਜੀ, ਅਸੀਂ ਮੱਥਾ ਟੇਕਿਆ ਤੋਂ ਬਾਹਰ ਇੱਥੇ ਬੱਚਿਆਂ ਨੇ ਝੂਟੇ ਲੈਣ ਦੀ ਜਿੱਦ ਕੀਤੀ ਤੇ ਇਹ ਲੈ ਰਹੇ ਨੇ ਝੂਟੇ। ਚਲੋ ਜੀ, ਇੱਥੇ ਪਹੁੰਚ ਗਏ ਆਪਾਂ ਪਿੰਡ ਗੰਗਾ ਤੇ ਇਹ ਥਰਡ ਦਿਨ ਗੰਗਾ ਮੇਲਾ ਲੱਗਦਾ ਤੇ ਉੱਥੇ ਅਸੀਂ ਗਏ ਸੀ ਗੰਗਾ ਤੇ ਦੋ ਚਾਰ ਕਲਿੱਪਾਂ ਮੈਂ ਗੁਰਦੁਆਰਾ ਸਾਹਿਬ ਦੀਆਂ ਲਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਮੰਮਾ ਕਰਾਣੇ ਦੇਗ ਤੇ ਚਲੋ ਦਿਖਾਉਂਦੇ ਤੁਹਾਨੂੰ।
ਚੱਲ ਗਏ।
ਚਲੋ।
ਕੀ ਚੱਪਲਾਂ ਫਿਰ ਇੱਥੇ ਲਾ ਜੀਏ।
ਹੁਣ ਸੱਤੇ ਦੇ ਬਦਲਦੇ ਨੇ ਦਿਨ ਮਾਰਦੇ ਆ ਕਿ ਮੱਸਿਆ ਵਾਲਾ ਦਿਨ ਹੋਵੇ ਜਾਂ ਕੌਲੇ ਵਾਲਾ ਦਿਨ ਹੋਵੇ, ਉੱਤੇ ਜੀ ਸਾਨੂੰ ਇੱਕ ਦਿਨ ਦਾ ਚੜ੍ਹਾਵਾ ਦੇ ਦਿਓ।
ਅਸੀਂ ਮੂਹਰੇ ਜਾਵਾਂਗੇ ਸੀ ਨਾ ਮੱਥਾ ਟੇਕਦੇ।
ਉਹ ਚੜ੍ਹਾਵੇ ਨਾਲ ਅਸੀਂ ਆਪਣੀ ਭੈਣ ਦਾ ਵਿਆਹ ਕਰਦੇ ਹਾਂ। ਹੁਣ ਪਤਾ ਸੀ ਨਾ 500 ਰੁਪਈਆ ਚੜੂਗਾ ਤੇ 500 ਰੁਪਈਏ।
ਚਲੋ ਜੀ, ਆਪਾਂ ਆ ਗਏ ਹਾਂ ਘਰ ਵਾਪਿਸ। ਬਲੌਗ ਨੂੰ ਇੱਥੋਂ ਤੱਕ ਦੇਖਣ ਲਈ ਤੁਹਾਡਾ thank you. Bye bye.